ਬਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੂ ਵਸ ਫਤਖ ਸੰਮਦੀ ਦੂਰੇ ਅਰਸਾ ਹਉ ਕੁਰਸਾ ਹਉ ਝਟੀਐ ਤੋ ਟਡਠ ਸਚੇ ਪਾਤੇ ਸਾ ਮਲ ਜਨਮ ਜਨਮ ਦੀ ਸਜਣ ਸੱਚਾ ਪਾਤੇ ਸਾਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਜਣ ਸੱਚਾ ਵਾਤਿ ਸਾਹੋ ਸਿਰ ਸਾਹਾਂ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੋ ਸਤ श्रीवाहे गुरु जी सलोक ਰਾਜ ਕਪਟੰਗ ਰੂਪ ਕਪਟੰਗ ਧਨ ਕਪਟੰਗ ਕੋਲ ਗਰਬਤ ਹੈ ਸੰਚੰਤ ਵਿਖਿਆ ਛਲੰ ਛਿਦਰੰਗ ਨਾਨਕ ਬੇਨਹਾਰ ਸੰਗ ਨਾ ਚਾਲਤੇ ਰਾਜ ਕਪਟੰ ਰੂਪ ਕਪਟੰ ਭਾਨ ਕਪਟੰ ਕੋਲਾ ਗਰਬਤ ਹੈ ਸੰਚੰਤ ਵਿਖਿਆ ਛਲੰ ਛਦਰੰ ਨਾਨਕ ਬੇਨਹਾਰ ਸੰਗ ਨਾ ਚਲਤੇ ਦੜੋ ਕੀ ਭੁੱਲ ਤੁਮ ਆਦਿਸਮ ਸੋਹਣਾ ਆਡ ਨਾਲ ਹੰਦੜ ਮੁੱਲ ਨਾਨਕ ਸਾਥ ਨਾ ਜੁਲਈ ਮਾਇਆ ਪਾੜੀ ਚਲ ਦੇ ਆ ਨਾਲ ਨਾ ਚੱਲ ਲੈ ਸੋਕੇਓ ਸੰਜੀਆ ਇਸ ਕਾ ਕਹੋ ਕਿਆ ਜਤਨ ਜਿਸ ਤੇ ਵੰਜੀਆ ਹਰ ਬਿਸਰੈ ਕਿਉਂ ਤ੍ਰਿਪਤਾਵ ਨਾ ਮਨ ਰੰਜੀਆ ਪ੍ਰਭੂ ਛੋਡ ਆਨ ਲੱਗ ਨਰਕ ਸਮੰਜੀਆ ਹੋ ਹੋ ਕਿਰਪਾਲ ਦਇਆਲ ਨਾਨਕ ਵਾਹ ਪੰਜੀਆ ਪ੍ਰਭੂ ਛੋਡ ਆਨ ਲਾਗੈ ਨਰਕ ਸਮੰਜੀਆ ਹੋ ਹੋ ਕਿਰਪਾਲ ਦਇਆ ਨਾਨਕ ਪਾਉ ਭੰਜੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ